ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੜਿੱਕ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ, ਨੇੜੇ ਬਾਘੇ ਪੁਰਾਣੇ ਦੇ ਰਹਿ ਜਾਂਦਾ ਹੈ। ਇਹਦੇ ਨੇੜੇ ਘੋਲੀਆ ਕਲਾਂ ਵੀ ਹੈ। ਚੜਿੱਕ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਮੇਰੀ ਇਹ ਇੱਥੋਂ ਦੂਜੀ ਵੀਡੀਓ ਹੈ। ਇੱਕ ਜਰਸੀ ਵੈੜ ਅੱਜ ਤੋਂ ਕੁਛ ਟਾਈਮ ਪਹਿਲਾਂ ਇਹਨਾਂ ਨੇ ਵੇਚੀ ਸੀ, ਉਦੋਂ ਬਾਅਦ 'ਚ ਅੱਜ ਇਹਨਾਂ ਨੇ ਦੋ ਮੱਝਾਂ ਵਿਕਾਊ ਕਰਤੀਆਂ। ਥੋੜ੍ਹੇ ਜਿਹੇ ਪਸ਼ੂ ਰੱਖਦੇ ਆ ਪਰ ਸੰਭਾਲਦੇ ਇਹਨਾਂ ਨੂੰ ਚੰਗਾ ਹੈ, ਸ਼ੌਂਕ ਹੈ ਪਸ਼ੂਆਂ ਦਾ। ਜਰਸੀ ਵੇਚੀ ਸੀ ਤੇ ਅੱਜ ਵੀ ਘਰੇ ਜਿਹੜਾ ਉਹ ਬਰੀਡ ਉਵੇਂ ਰੱਖੀ ਹੋਈ ਹੈ। ਜਿਹੜੀਆਂ ਮੱਝਾਂ ਵੇਚਣੀਆਂ ਇਹਦੇ ਵਿੱਚ ਇੱਕ ਤਾਂ ਇਹ ਗੱਭਣ ਮੱਝ ਹੈ ਜਿਹੜੀ ਹਜੇ ਦਿਨ ਲੈਂਦੀ ਹੈ ਸੂਣ 'ਚ, ਤੇ ਇੱਕ ਝੋਟੀ ਮਾਰਕਿੰਗ ਦੇਖਾਂਗੇ ਤਾਂ ਨੀਲੀ ਰਾਵੀ ਵਾਲੀ ਹੈ, ਪਰ ਜੇ ਮੈਂ ਇਹਨੂੰ ਵੈਸੇ ਆਪਾਂ ਦੇਖੀਏ ਤਾਂ ਇਹਦਾ ਸਟਰਕਚਰ ਬੜਾ ਚੰਗਾ ਹੈ। ਤੁਸੀਂ ਪੁੜਿਆਂ ਦੀ ਸ਼ੇਪ ਦੇਖਿਓ, ਉੱਤੋਂ ਸਿੰਗਲ ਹੱਡੀ ਦਿਸੂਗੀ, ਹਵਾਨਾ ਫਿਟਿੰਗ ਵਾਲਾ ਤੇ ਇਹ ਤਾਜੀ ਸੂਈ ਵੀ ਹੈ। ਬੱਚਾ ਵੀ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ ਤੇ ਕੱਟੀ ਵੀ ਪ੍ਰੋਪਰ ਮਾਰਕਿੰਗ ਵਾਲੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਤੁਹਾਨੂੰ ਮੈਂ ਦਿਖਾਉਣ ਲੱਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਝੋਟੀ ਜਿਹੜੀ ਤਾਜੀ ਸੂਈ ਹੈ, ਇਹਦਾ ਦੁੱਧ ਜਿੰਨਾ ਦੱਸਾਂਗੇ ਉਹ ਤੁਸੀਂ ਇੱਥੇ ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਤੁਹਾਡਾ ਹੱਕ ਹੈ, ਤੁਸੀਂ ਚੋ ਕੇ ਲੈ ਲਿਓ। ਜਿਹੜੀ ਗੱਭਣ ਉਹਦੇ ਥਣ ਪਾਸ ਹੋਣਗੇ ਤੇ ਦੁੱਧ ਤੁਸੀਂ ਸਮਝਣਾ ਵੀ ਤੁਸੀਂ ਕਿੰਨਾ ਚੋ ਲਓਗੇ। ਆਓ ਸੂਈ ਸਵਾਈ ਤੋਂ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ, ਉਦੋਂ ਬਾਅਦ ਚ ਦੂਜੀ ਮੱਝ ਬਾਰੇ ਜਾਣਕਾਰੀ ਲਵਾਂਗੇ। ਅੰਕਲ ਨੂੰ ਪਹਿਲਾਂ ਮਿਲਾਂਗੇ ਆਪਾਂ, ਜਿਹੜੀ ਸੂਈ ਮੱਝ ਹੈ ਇਹਦੇ ਬਾਰੇ ਇਨਫੋਰਮੇਸ਼ਨ ਲੈਂਦੇ ਹਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਸ਼ੂ ਫਿਰ ਹੁਣ ਗਿਣਤੀ ਘਟਾ ਰਹੇ ਹੋ ਇੱਥੋਂ?
ਹਾਂਜੀ ਹਾਂਜੀ ਹਾਂਜੀ
ਉਹ ਰੱਖਾਂਗੇ ਤਾਂ ਸਹੀ, ਥੋੜੇ ਕਰ ਦੇਣੇ ਆ।
ਹਾਂਜੀ ਹਾਂਜੀ ਥੋੜ੍ਹੇ ਕਰਦੇ ਸਾਂਭਦੇ ਨਹੀਂ ਗੇ।
ਅੱਛਾ, ਸ਼ੌਂਕ ਫਿਰ ਤੁਹਾਨੂੰ ਜ਼ਿਆਦਾ ਜਾਂ ਤੁਹਾਡੇ ਬੇਟੇ ਨੂੰ ਵੱਧ ਸ਼ੌਂਕ?
ਹਾਂਜੀ। ਸ਼ੌਂਕ ਬੇਟੇ ਨੂੰ ਸੀਗਾ ਜੀ, ਬੇਟੇ ਤੋਂ ਫਿਰ ਅਸੀਂ ਇਹਨੂੰ ਪਾਲਣ ਲੱਗ ਗਏ।
ਬੇਟਾ ਹੁਣ ਬਾਹਰ ਹੀ ਹੋ ਤਾਂ ਨਾ?
ਉਹ ਬਾਹਰ ਉਹ ਬਾਹਰ ਗਿਆ। ਹਾਂਜੀ
ਠੀਕ ਹੈ, ਫਿਰ ਉੱਥੇ ਬੈਠਾ ਹੀ ਸ਼ੌਂਕ ਪੂਰਾ ਕਰੀ ਜਾਂਦਾ ਨਾਲ।
ਹਾਂਜੀ, ਸ਼ੌਂਕ ਪੂਰਾ ਕਰੀਏ, ਉੱਥੇ ਬੈਠਾ ਕੰਟੈਕਟ ਕਰ ਲਈਦਾ।
ਠੀਕ ਹੈ।
ਹਾਂਜੀ
ਅੱਛਾ, ਜਿਹੜੀ ਅੱਜ ਪਹਿਲੇ ਨੰਬਰ ਤੇ ਆਪਾਂ ਮੱਝ ਦਿਖਾਵਾਂਗੇ ਜਿਹੜੀ ਸੂਈ ਵੀ ਝੋਟੀ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ ਹਾਂਜੀ। ਇਹ ਦੂਜਾ ਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ।
ਪੰਦਰਾਂ ਦਿਨਾਂ ਦੀ ਸੂਈ ਹੈ। ਹੁਣ ਕੰਡੇ ਤੋਲ ਵਾਲਾ ਦੁੱਧ ਕਿੰਨਾ ਹੋਊਗਾ?
ਤੇਰਾਂ ਕਿਲੋ ਕੰਡੇ ਤੋਲ ਕੇ ਦੇਵਾਂਗੇ।
ਤੇ ਕੰਡੇ ਤੋਲ ਕੇ ਤੇਰਾਂ ਕਿਲੋ ਦੇ ਦਿਆਂਗੇ ਦੋਵਾਂ ਟਾਈਮਾਂ ਦਾ।
ਹਾਂਜੀ।
ਬੱਚਾ ਇਹਨੇ ਕੱਟੀ ਦਿੱਤੀ ਹੈ, ਕਿਹੜੇ ਬੁੱਲ ਦੀ ਹੈ ਜੀ?
ਕੱਟੀ ਹੈਗੀ ਆ ਬੂਰਾ ਨਾਰਲੀ।
ਬੂਰੇ ਨਾਰਲੀ ਦੀ।
ਹਾਂਜੀ।
ਠੀਕ ਹੈ। ਰੇਟ ਆਪਾਂ ਦੱਸਾਂਗੇ ਜਾਂ ਫੋਨ ਤੇ ਹੀ ਰਹਿਣਾ?
ਫੋਨ ਤੇ ਜੀ।
ਤੋਰ ਦਈਏ ਇਹਨੂੰ ਆਪਾਂ?
ਹਾਂਜੀ।
ਦੋਸਤੋ ਰੇਟ ਫੋਨ ਤੇ ਹੀ ਹੈ। ਤੇਰਾਂ ਕਿਲੋ ਦੁੱਧ ਅੱਜ ਹਾਜ਼ਰ ਹੈ ਪੰਦਰਵੇਂ ਦਿਨ। ਮਾਰਕਿੰਗ ਅੱਖ ਵੀ ਨੀਲੀ ਵਾਲੀ ਹੈ ਤੇ ਪਿਛਲੇ ਪੈਰ ਵੀ ਵਾਈਟ ਆ, ਢਾਂਚਾ ਬਹੁਤ ਚੰਗਾ ਹੈ। ਖੋਲ ਲਈਏ ਜੀ ਆਪਾਂ।
ਖੋਲੋ।
ਸੋ ਇਹ ਦੂਜਾ ਸੂਆ ਸੂਈ ਝੋਟੀ ਤੁਹਾਨੂੰ ਦਿਖਾ ਰਹੇ ਆ, ਰੇਟ ਫੋਨ ਤੇ ਰੱਖਿਆ ਹੈ, ਕੱਟੀ ਇਹਦੇ ਨਾਲ ਹੈ ਤੇ ਵੀਡੀਓ ਬਣਾ ਰਿਹਾ ਮੈਂ ਦੋ ਵਜੇ, ਟਾਈਮ ਉਸ ਹਿਸਾਬ ਤੇ ਧਿਆਨ ਚ ਕਰ ਲਓ। ਤੇ ਫਿਕਸ ਹਵਾਨੇ ਦੀ ਝੋਟੀ, ਮੇਰੇ ਖਿਆਲ ਚ ਤਿੰਨਾਂ ਘੰਟਿਆਂ ਨੂੰ ਜਦੋਂ ਇਹ ਦੇਖਣੀ ਹੋਈ ਤਾਂ ਹਵਾਨਾ ਇਹ ਹੋਊਗਾ ਜਿਵੇਂ ਗਾਵਾਂ ਫਿਕਸ ਹਵਾਨੇ ਦੀਆਂ ਹੁੰਦੀਆਂ, ਉਹਨਾਂ ਵਾਂਗੂ ਫਸ ਜੂਗਾ ਹਵਾਨਾ। ਤੰਗ ਜਗ੍ਹਾ 'ਚ ਪਸ਼ੂ ਬੱਧੇ ਵੇ ਆ ਦੱਸੋ, ਜੇ ਕੋਈ ਵੀਰ ਖੁੱਲੇ ਥਾਂ ਦੇ ਉੱਤੇ ਰੱਖੂਗਾ ਜਾ ਕੇ ਤੇ ਇਦੋਂ ਦੁੱਧ ਵਧਣਗਾ, ਕਿਉਂਕਿ ਸੰਭਾਲ ਇਹਨਾਂ ਦੀ ਬਿਨਾਂ ਸ਼ੱਕ ਚੰਗੀ ਆ, ਪਰ ਜਗ੍ਹਾ ਵੀ ਪਸ਼ੂ ਨੂੰ ਚੰਗੀ ਖੁੱਲੀ ਮਿਲ ਜੇ ਤਾਂ ਉਹਦੇ ਨਾਲ ਪਸ਼ੂ ਦੁੱਧ ਚੰਗਾ ਦਿੰਦਾ।
ਸਿੰਗ ਦੋਸਤੋ ਸੋਹਣਾ ਝੋਟੀ ਦਾ, ਬਿਲਕੁਲ ਕੁੰਡਾ ਹੈ, ਲੰਬਾਈ ਫੁੱਲ ਹੈ, ਕੱਦ ਚੰਗਾ ਹੈ, ਹਵਾਨਾ ਫਿਕਸ ਆ ਤੇ ਥਣਾਂ ਦੇ ਵਿੱਚ ਕੋਈ ਪਸਮਾ ਨਹੀਂ, ਕਿਉਂਕਿ ਸਵੇਰ ਰੂਟੀਨ ਦੀ ਚਵਾਈ ਤੇ ਹੀ ਹੈ, ਕਿਉਂਕਿ ਮੇਰਾ ਕੋਈ ਪੱਕਾ ਟਾਈਮ ਇਹਨਾਂ ਨਾਲ ਗੱਲ ਹੋਈ ਨਹੀਂ ਸੀ ਵੀ ਵੀਡੀਓ ਆਪਾਂ ਇਸ ਟਾਈਮ ਤੇ ਬਣਾਉਣੀ ਹੈ। ਉਧਰ ਨੂੰ ਲੈ ਜਾਓ ਜੀ ਵਾਪਸ। ਸੋਹਣੀ ਝੋਟੀ ਹੈ, ਬਿਨਾਂ ਸ਼ੱਕ ਦੁੱਧ ਵਾਲੀ ਹੈ। ਬਾਕੀ ਇਦੋਂ ਅੱਗੇ ਦੁੱਧ ਤੁਸੀਂ ਇਹ ਤੋਂ ਵੱਧ ਚੋਲੋਗੇ ਜਾਂ ਤੁਹਾਡੇ ਕੋਲ ਜਾ ਕੇ ਘਟੂਗੀ, ਇਹ ਨਹੀਂ ਕੁਛ ਕਹਿ ਸਕਦੇ ਹੁੰਦੇ, ਕਿਉਂਕਿ ਸਾਂਭ ਸੰਭਾਲ ਦਾ ਫਰਕ ਪੈਂਦਾ। ਬਰੀਕ ਚਮੜੀ ਦੀ, ਸੋਹਣੇ ਹਵਾਨੇ ਦੀ, ਚੰਗੇ ਕੱਦ ਦੀ, ਚੰਗੀ ਵੇਲ ਵਾਲੀ ਝੋਟੀ ਪਹਿਲੇ ਨੰਬਰ ਤੇ ਤੁਸੀਂ ਦੇਖ ਲਓ। ਉਸ ਤੋਂ ਬਾਅਦ ਚ ਦੂਜੀ ਝੋਟੀ ਵੀ ਤੁਹਾਨੂੰ ਦਿਖਾ ਦੂੰਗਾ, ਇਹ ਹਜੇ ਗੱਭਣ ਖੜੀ ਹੈ। ਗੱਭਣ ਦਾ ਵੀ ਹਵਾਨਾ ਐਵੇਂ ਹੀ ਦੇਖ ਲਓ ਦੋਸਤੋ। ਉਸ ਤੋਂ ਬਾਅਦ ਚ ਆਪਾਂ ਇਹਨੂੰ ਤੋਰਾਂਗੇ ਤਾਂ ਫਿਰ ਤੁਹਾਨੂੰ ਹਵਾਨਾ ਦਿਸ ਜੂ। ਜਗ੍ਹਾ ਤੰਗ ਹੈ, ਜਿੰਨਾ ਕੁ ਤੋਰ ਸਕਦੇ ਹਾਂ। ਇਹ ਜਿਹੜੀ ਦੋ ਨੰਬਰ ਤੇ ਆਪਾਂ ਵੇਚਣੀ ਹੈ ਜੀ ਝੋਟੀ, ਇਹ ਕਿੰਨਵਾਂ ਸੂਆ ਸੂਊਗੀ?
ਦੂਜੇ ਹੀ ਇਹ ਵੀ।
ਇਹ ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹ ਹਫ਼ਤਾ ਤੱਕ ਲੈ ਜੂਗੀ।
ਠੀਕ ਹੈ। ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਪਹਿਲੇ ਸੂਏ ਦਾ?
ਇਹ ਪਹਿਲੇ ਸੂਏ ਬਾਰਾਂ ਕਿਲੋ।
ਬਾਰਾਂ ਕਿਲੋ। ਰੇਟ ਇਹਦਾ ਫੋਨ ਤੇ ਰੱਖ ਲਾਂਗੇ?
ਹਾਂਜੀ, ਫੋਨ ਤੇ ਫੋਨ ਤੇ ਹਾਂਜੀ।
ਰੇਟ ਇਹਦਾ ਫੋਨ ਤੇ ਕਰਾਂਗੇ। ਓਕੇ, ਤੋਰ ਦਿਓ ਜੀ। ਦੋਸਤੋ ਦੂਜਾ ਸੂਆ, ਬਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ। ਸਿੰਗ ਥੋੜਾ ਜਿਹਾ ਖੁੱਲਾ ਹੈ, ਉਹ ਹੁਣ ਤੁਸੀਂ ਵੀਡੀਓ 'ਚ ਦੇਖ ਲਿਆ। ਇਹਦਾ ਹਵਾਨਾ ਬਹੁਤ ਚੰਗਾ ਹੈ। ਇਹ ਵੀ ਬਰੀਕ ਚਮੜੀ ਦੀ ਹੈ ਝੋਟੀ, ਪਰ ਹਜੇ ਹਫਤਾ ਲੈਂਦੀ ਹੈ ਸੂਣ 'ਚ। ਹਵਾਨਾ ਅੱਜ ਵੀ ਚੰਗਾ। ਤੁਸੀਂ ਅੱਜ ਦੇ ਹਿਸਾਬ ਤੇ ਜੱਜਮੈਂਟ ਕਰ ਲਓ, ਇਹ ਤੋਂ ਬਾਅਦ ਜੇ ਹਫਤਾ ਲੈ ਗਈ ਤਾਂ ਹੋਰ ਬਹੁਤ ਸੋਹਣਾ ਹਵਾਨਾ ਬਣਾ ਜਾਣਾ ਇਹਨੇ। ਕਈ ਵਾਰ ਉੱਪਰੇ ਥਾਂ ਤੇ ਜਾਂ ਵਹੀਕਲ ਤੇ ਚੜ੍ਹ ਕੇ ਪਸ਼ੂ ਪਹਿਲਾਂ ਸੂ ਸਕਦਾ ਹੁੰਦਾ। ਤੁਸੀਂ ਅੱਜ ਦੀ ਤਿਆਰੀ ਦੇਖਿਓ, ਚੰਗੀ ਤਿਆਰੀ ਆ ਝੋਟੀ ਦੀ ਅੱਜ ਵੀ। ਮੋੜ ਲਓ ਜੀ ਵਾਪਸ। ਸੋ ਇਹ ਦੂਜੇ ਨੰਬਰ ਤੇ ਦੱਸੋ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਤੁਸੀਂ ਬਣਾ ਸਕਦੇ ਹੋ ਤੇ ਨੰਬਰ ਇਹਨਾਂ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ ਹੈ। ਸੌਦਾ ਹੋ ਜਾਣਾ ਤੁਹਾਡਾ, ਰੇਟ ਤੁਹਾਨੂੰ ਫੋਨ ਤੇ ਦੱਸ ਦੇਣਗੇ। ਘਰੇਲੂ ਪਸ਼ੂ ਪਾਲਕ ਵੀਰਾਂ ਕੋਲੋਂ ਜੋ ਵੀਡੀਓ ਬਣਾਉਣੇ ਆ ਤਾਂ ਦਿੱਕਤ ਇਹੀ ਹੁੰਦੀ ਆ ਵੀ ਰੇਟ ਮਾਰਕੀਟ ਦਾ ਨਹੀਂ ਪਤਾ ਹੁੰਦਾ ਵੀ ਮੰਦਾ ਠੰਡਾ ਚੱਲ ਰਿਹਾ ਜਾਂ ਤੇਜ਼ੀ ਫੁੱਲ ਹੈ। ਸਾਲ ਪੂਰਾ ਪਸ਼ੂ ਸਾਂਭਿਆ ਹੁੰਦਾ ਤੇ ਜੀ ਹਰੇਕ ਦਾ ਹੀ ਕਰਦਾ ਵੀ ਦੋ ਰੁਪਏ ਚੰਗੇ ਵੱਟੇ ਜਾਣ। ਸੋ ਬਾਕੀ ਤੁਸੀਂ ਰੇਟ ਲਾ ਕੇ ਦੇਖ ਸਕਦੇ ਹੋ ਇਹਨਾਂ ਦੀ ਕੀਮਤ, ਬਾਈ ਜੀ ਹੋਰਾਂ ਤੋਂ, ਅੰਕਲ ਜੀ ਹੋਰਾਂ ਤੋਂ ਪੁੱਛ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।